ਅੱਛਾ, ਇਹ ਟੋਟਲ ਜਗ੍ਹਾ ਕਿੰਨੀ ਜੇ ਤੁਹਾਡੀ ਇਹਦੀ?
ਆ ਸਾਢੇ ਅੱਠ ਮਰਲੇ।
ਸਾਢੇ ਅੱਠ ਮਰਲੇ। ਕਿੰਨੇ ਗਜ ਦਾ ਮਰਲਾ?
ਕਿਵੇਂ?
ਮਰਲਾ ਕਿੰਨੇ ਗਜ ਵਾਲਾ ਹੈ? ਵੀਹ ਗਜ ਵਾਲਾ, ਪੰਜੀ ਗਜ ਵਾਲਾ?
ਗੱਜ ਤਾਂ ਹੋਣੀ ਆ, ਕਨਵਰਟ ਕਰ ਲਓ ਸਾਰਾ। ਸਾਢੇ ਅੱਠ ਮਰਲੇ ਹੈਗੀ ਆ ਜਿਹੜੇ ਆਪਣੇ ਇੱਕ ਦਿਨ।
ਸਾਢੇ ਅੱਠ, ਕੋਈ ਗੱਲ ਨਹੀਂ। ਤੇ ਕਿੰਨੇ ਬਾਈ ਕਿੰਨੇ ਆ, ਕਿੰਨੇ ਫੁੱਟ ਬਾਈ ਕਿੰਨੇ ਫੁੱਟ ਜਗ੍ਹਾ ਹੈ ਲੰਬਾਈ ਚੌੜਾਈ?
ਜਗ੍ਹਾ ਪੈਂਤੀ ਤੇ
ਪੈਂਤੀ ਫੁੱਟ ਚੌੜੀ ਤੇ ਲੰਬੀ ਕਿੰਨੀ?
ਲੰਬੀ ਫਿਰ ਉਹੀ ਹੋਏਗੀ ਉਹਦੇ ਹਿਸਾਬ ਨਾਲ ਹੀ, ਸਾਢੇ ਅੱਠ ਮਰਲੇ ਜਿੰਨੀ ਹੁੰਦੀ ਆ।
ਅੱਛਾ, ਠੀਕ ਹੈ। ਤੇ ਬਾਹਰ ਜਿਹੜੀ ਗਲੀ ਹੈ, ਬਾਜ਼ਾਰ ਹੈ, ਉਹ ਕਿੰਨਾ ਕੁ ਚੌੜਾ ਹੈ?
ਬਾਹਰ ਜਿਹੜੀ ਹੈਗੀ ਆ ਉਹ ਬਾਰਾਂ ਫੁੱਟ ਦੀ ਹੋਏਗੀ, ਬਾਰਾਂ ਸੋਲਾਂ ਫੁੱਟ ਦੀ ਹੋਏਗੀ।
ਸੋਲਾਂ ਫੁੱਟ ਦੀ। ਅੱਛਾ, ਤੇ ਆਪ ਬਣਾਇਆ ਜੇ?
ਕਿਵੇਂ?
ਆਪ ਬਣਾਇਆ ਜਾਂ ਬਣਿਆ ਹੋਇਆ ਲਿਆ ਕਿਸੇ ਕੋਲੋਂ?
ਬਣਿਆ ਹੋਇਆ ਲਿਆ ਜੀ।
ਅੱਛਾ, ਬਣਿਆ ਹੋਇਆ ਲਿਆ ਹੈ, ਠੀਕ ਆ।
ਹਾਂ,
ਕਦੋਂ ਦਾ ਬਣਿਆ ਹੋਇਆ, ਕਿੰਨਾ ਪੁਰਾਣਾ ਹੈ?
ਇਹ ਹੋਏਗਾ ਕੋਈ ਸੱਤ ਇੱਕ ਸਾਲ ਤਾਂ ਹੋ ਗਏ ਹੋਣਗੇ।
ਠੀਕ ਆ। ਤੇ ਤੁਸੀਂ ਕਦੋਂ ਦਾ ਲਿਆ ਹੋਇਆ ਹੈ?
ਆ ਦੋ ਕੁ ਸਾਲ ਤਾਂ ਆਪਾਂ ਨੂੰ ਹੀ ਹੋ ਗਏ ਨਾ।
ਅੱਛਾ ਅੱਛਾ, ਠੀਕ ਹੈ। ਤੇ ਇਹ ਵੇਚਣ ਕਿਉਂ ਲੱਗੇ ਜੇ ਫਿਰ?
ਵੇਚਣ ਅਸੀਂ ਸ਼ਿਫਟ ਹੋ ਗਏ ਨਾ,
ਸ਼ਿਫਟ ਹੋ ਗਏ ਜੀ ਕਿੱਥੇ?
ਗਿੱਦੜਬਾਹਾ ਹੋ ਗਏ ਸਰ।
ਅੱਛਾ, ਗਿੱਦੜਬਾਹਾ ਚਲੇ ਗਏ ਜੀ, ਠੀਕ ਹੈ। ਇਹਦੇ ਇਹਦੇ ਲਾਗੇ ਆਬਾਦੀ ਕਿੰਨੀ ਕੁ ਹੈ ਦੂਰ ਹੋਰ?
ਹਾਂਜੀ ਹਾਂ, ਆਬਾਦੀ ਨੇੜੇ ਹੀ ਢਾਣੀਆਂ ਹੈਗੀਆਂ ਮੈਂ ਤਾਂ
ਅੱਛਾ, ਢਾਣੀਆਂ ਨੇ, ਠੀਕ ਹੈ।
ਡੇਢ ਦੋ ਕਿੱਲੇ ਦੂਰ ਹੈਗੀ ਆ, ਅੱਧਾ ਕਿਲੋਮੀਟਰ ਹੋ ਜਾਏਗਾ ਮਤਲਬ।
ਅੱਛਾ ਅੱਛਾ, ਠੀਕ ਹੈ। ਤੇ ਤੁਹਾਡਾ ਕੰਮ ਕੀ ਜੇ ਵੈਸੇ?
ਕੰਮ ਤਾਂ ਸੁਵਿਧਾ ਕੇਂਦਰ 'ਚ ਹੈਗਾ।
ਅੱਛਾ ਅੱਛਾ, ਠੀਕ ਹੈ, ਓਕੇ। ਤੇ ਮੁੱਲ ਕੀ ਇਹਦਾ ਲਾਸਟ ਤੋਂ ਲਾਸਟ ਜਿਹੜਾ?
ਲਾਸਟ ਆਪਾਂ ਛੇ ਹੀ ਰੱਖਿਆ।
ਛੇ ਲੱਖ?
ਹਾਂਜੀ, ਕੋਈ ਥੋੜ੍ਹਾ ਬਹੁਤ ਮਾਨਤਾਨ ਕਰਦਾ ਹੈ।
ਛੇ ਲੱਖ ਥੋੜਾ ਬਹੁਤਾ ਕੋਈ ਪੰਜਾਹ ਹਜ਼ਾਰ ਦੇ ਲਾਗੇ ਬੰਨੇ, ਵੀਹ ਤੀਹ ਚਾਲੀ ਹਜ਼ਾਰ, ਪੰਜਾਹ ਹਜ਼ਾਰ ਹਨਾ?
ਹਾਂ, ਦਸ ਵੀਹ ਹੋ ਹੀ ਜਾਏਗਾ।
ਦਸ ਵੀਹ ਤੀਹ ਹਜ਼ਾਰ, ਚਲੋ ਠੀਕ ਹੈ। ਤੇ ਇਹਦੀ location ਕੀ ਜੇ?
Location ਹੈਗੀ ਆ ਬਹਾਵਲ ਬਸਤੀ।
ਬਹੌਲ ਬੱਸੀ, ਠੀਕ ਹੈ।
ਹਾਂਜੀ, ਤਹਿਸੀਲ ਅਬੋਹਰ,
ਤਹਿਸੀਲ ਅਬੋਹਰ, ਜ਼ਿਲ੍ਹਾ ਜ਼ਿਲ੍ਹਾ ਫਾਜ਼ਿਲਕਾ, ਠੀਕ ਹੈ।
ਫਾਜ਼ਿਲਕਾ।
ਕੋਈ ਇਹਦੀ ਕੋਈ ਵਧੀਆ ਖਾਸ ਗੱਲ ਤੁਹਾਨੂੰ ਲੱਗੀ ਹੈ, ਦੋ ਸਾਲ ਤੁਸੀਂ ਰਹੇ ਜੇ ਇਹਦੇ 'ਚ, ਕੋਈ ਜਿਹੜਾ ਤੁਹਾਨੂੰ ਵਧੀਆ ਲੱਗੀ ਹੋਏ?
ਸਾਰਾ ਵਧੀਆ ਹੀ ਹੈ ਇੱਧਰ। ਸੱਸ ਐਕਸਪਾਇਰ ਹੋ ਗਈ ਨਾ, ਐਸੇ ਕਰਕੇ ਟਰਾਂਸਫਰ ਹੋ ਕੇ ਆਏ ਹਾਂ ਇੱਧਰ। ਸਾਰਾ ਵਾਤਾਵਰਨ ਵਗੈਰਾ ਵਧੀਆ ਹੈਗਾ, ਵਧੀਆ ਹਰਿਆਲੀ 'ਚ ਬੈਠੇ ਹਾਂ,
ਠੀਕ ਠੀਕ। ਤੇ ਬਰਸਾਤਾਂ 'ਚ ਤੇ ਇੱਥੇ ਪਾਣੀ ਪੂਣੀ ਖੜਦਾ ਹੋਣਾ?
ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਪਾਣੀ ਦਿੱਕਤ ਨਾ ਨਾ ਪਾਣੀ ਨਹੀਂ ਖੜਦਾ, ਉੱਚਾ ਹੀ ਵਾਧੂ ਹੈਗਾ।
ਅੱਛਾ, ਉੱਚਾ ਹੈ ਕਾਫੀ, ਠੀਕ ਹੈ।
ਹਾਂ,
ਤੇ ਕੋਈ ਪ੍ਰੋਬਲਮ ਇੱਥੇ ਹੋਰ ਤੁਸੀਂ ਦੋ ਸਾਲਾਂ 'ਚ ਵੇਖੀ ਹੋਏ?
ਨਾ ਨਾ ਪ੍ਰੋਬਲਮ ਕੋਈ ਨਹੀਂ ਹੈਗੀ। ਸਕੂਲ ਨੇੜੇ ਆ, ਸਟੇਸ਼ਨ ਨੇੜੇ ਆ, ਬੱਸ ਸਟੈਂਡ ਨੇੜੇ ਆ।
ਅੱਛਾ ਅੱਛਾ,
ਅੱਧਾ ਕਿਲੋਮੀਟਰ ਬੱਸ ਸਟੈਂਡ ਹੈਗਾ, ਕਿਲੋਮੀਟਰ ਆਪਣੇ ਆ ਸਟੇਸ਼ਨ ਹੈਗਾ, ਰੇਲਵੇ ਸਟੇਸ਼ਨ।
ਹੂੰ ਹੂੰ ਹੂੰ
ਆਹੀ ਅੱਧਾ ਕਿਲੋਮੀਟਰ ਸਕੂਲ ਹੈਗਾ।
ਅੱਛਾ ਅੱਛਾ ਅੱਛਾ, ਠੀਕ ਹੈ। ਇਹ ਸਿੰਗਲ ਸਟੋਰੀ ਕੇ ਉੱਪਰ ਵੀ ਕੁਝ ਬਣਿਆ ਆ?
ਉੱਪਰ ਇੱਕ ਚੁਬਾਰਾ ਬਣਿਆ,
ਉੱਪਰ ਚੁਬਾਰਾ ਬਣਿਆ। ਤੇ ਲੈਂਟਰ ਪਏ ਹੋਏ ਇੱਥੇ ਨਾ?
ਇੱਕ ਕਮਰਾ ਉੱਤੇ ਬਣਾਇਆ। ਹਾਂਜੀ ਹਾਂਜੀ,
ਅੱਛਾ, ਤੇ ਇਹਦੇ ਕਾਗਜ਼ ਕੀ ਜੇ, ਰਜਿਸਟਰੀ ਹੈ ਕਿੱਦਾਂ ਹੈ?
ਰਜਿਸਟਰੀ ਇੰਤਕਾਲ ਦੋਵੇਂ ਹੀ ਹੈਗੇ ਆ।
ਅੱਛਾ, ਰਜਿਸਟਰੀ ਇੰਤਕਾਲ, ਅੱਛਾ, ਪੱਕੇ ਕਾਗਜ਼ ਨੇ, ਠੀਕ ਹੈ।
ਜੀ ਜੀ,
ਤੇ ਇਹ ਪਿੰਡ ਦੀ ਪੰ- ਮਤਲਬ ਪੰਚਾਇਤੀ ਜਗ੍ਹਾ 'ਚ ਪੈ ਜਾਂਦਾ ਹੈ ਬਹਾਵਲ ਬੱਸੀ ਦੀ?
ਹਾਂਜੀ ਹਾਂਜੀ।
ਅੱਛਾ, ਪਿੰਡ ਦੀ location 'ਚ ਹੀ ਇਹ ਪੈਂਦਾ, ਠੀਕ ਆ। ਤੇ ਪਾਣੀ ਦਾ ਪ੍ਰਬੰਧ ਕੀ ਇੱਥੇ, ਪੀਣ ਵਾਲੇ ਪਾਣੀ ਦਾ?
ਜੀ। ਪਾਣੀ ਤੋਂ ਪਾਣੀ ਦੋਵੇਂ ਹੀ ਹੈਗੇ ਆ, ਬੋਰ ਵਾਲਾ ਵੀ ਹੈਗਾ ਤੇ ਉਹ ਵਾਟਰ ਵਰਕਸ ਦਾ ਵੀ ਆਉਂਦਾ।
ਦੋਵੇਂ? ਅੱਛਾ, ਵਾਟਰ ਵਰਕਸ ਦਾ ਵੀ ਆਉਂਦਾ ਤੇ ਬੋਰ ਦਾ ਵੀ ਹੈਗਾ, ਵੈਰੀ ਗੁੱਡ। ਮੱਥਾ ਕਿੱਧਰ ਨੂੰ ਇਹਦਾ?
ਹਾਂਜੀ। ਮੱਥਾ ਇਹਦਾ ਲੱਗਦਾ ਆਪਣੇ ਦਕਸ਼ਣ ਸਾਈਡ, ਸਾਊਥ ਸਾਊਥ ਸਾਈਡ, ਦਕਸ਼ਣ side, south side.
ਹਾਂਜੀ, South side ਲੱਗਦਾ ਹੈ, ਠੀਕ ਹੈ। ਤੇ ਇਹ ਨਾਂ ਕਿਹਦੇ ਆ ਜਗ੍ਹਾ?
ਨਾ ਹੈਗਾ, ਵਾਈਫ ਦੇ ਨਾਂ ਹੈਗੀ ਆ।
ਅੱਛਾ, ਵਾਈਫ ਦੇ ਨਾਂ ਹੈ, ਠੀਕ ਹੈ। ਤੇ ਉਹ ਫਿਰ ਰਜਿਸਟਰੀ ਤੁਸੀਂ ਉਹਨਾਂ ਕੋਲ ਕਰਵਾ ਦਿਓਗੇ, ਠੀਕ ਹੈ। ਤੇ ਕੋਈ ਹੋਰ ਇਹਦਾ ਕੋਈ ਰਗੜਾ ਝਗੜਾ, ਕੋਈ ਹਿੱਸੇਦਾਰ ਇਹ 'ਚ?
ਨਾ ਨਾ, ਸਾਰੇ ਵੰਡਿਆ ਵੰਡਾਈ ਕੀਤੀ ਹੋਈ ਆ।
ਅੱਛਾ, ਸਿਰਫ ਹੁਣ ਤੁਹਾਡੇ ਵਾਈਫ ਦੇ ਹੀ ਨਾਂ ਇੱਥੇ ਸਿੱਧਾ ਹੀ।
ਹਾਂ, ਉਹ ਇੱਕ ਹੀ ਮਰਲੇ ਸੀ, ਇੱਕ ਹੀ ਮਰਲੇ ਚੋਂ ਬਾਕੀ ਅੱਧੀ ਭਰਾ ਦੇ ਨਾਂ ਕਰਾਤੀ, ਬਾਕੀ ਉਹ ਮੈਂ ਫਿਰ ਵਾਈਫ ਦੇ ਨਾਂ ਟ੍ਰਾਂਸਫਰ ਕਰਤੀ।
ਅੱਛਾ,
ਉਹ ਫਰੀ ਹੁੰਦੀ ਆ, ਰਜਿਸਟਰੀ ਕਰਵਾਉਣੀ ਹੋਈ ਤੇ ਕਰਵਾ ਦੂਗੀ ਫਿਰ, ਜਿਹਦੇ ਨਾਂ ਸੈਲ ਕਰਦੀ ਹੋਈ।
ਓ ਅੱਛਾ ਅੱਛਾ, ਜਿਹੜੀ ਉਹ ਬਾਹਰ ਥੋੜੀ ਜਿੱਦਾਂ ਖੁੱਲੀ ਜਿਹੀ ਜਗ੍ਹਾ ਏ, ਉਹ ਵੀ ਵਿੱਚ ਹੀ ਹੈ ਨਾ?
ਹਾਂ ਹਾਂ, ਉਹ ਅੱਠ ਅੱਠ ਫੁੱਟ ਹੈਗੀ ਆ ਜਿਹੜੀ ਬਾਹਰ ਹੈਗੀ ਆ, ਉਹ ਵਿੱਚ ਹੀ ਆ।
ਅੱਛਾ ਅੱਛਾ, ਹਾਂ, ਲੋਹੇ ਦਾ ਗੇਟ ਉੱਥੇ ਲੱਗਾ ਹੋਇਆ।
ਜੀ ਜੀ।
ਠੀਕ, ਕੋਈ ਲਾਲ ਲਕੀਰ ਦੇ ਅੰਦਰ ਤੇ ਨਹੀਂ ਹੈ?
ਨਾ ਨਾ, ਲਾਲ ਲਕੀਰ ਦੇ ਅੰਦਰ ਫਿਰ ਰਜਿਸਟਰੀ ਨਹੀਂ ਹੁੰਦੀ ਨਾ।
ਜੀ, ਬਿਲਕੁਲ ਠੀਕ ਹੈ।
ਹਾਂ, ਉਹ ਪੈਲੀ 'ਚ ਆ ਗਈ ਨਾ, ਪੈਲੀ 'ਚ ਰਜਿਸਟਰੀ ਹੈਗੀ ਆ।
ਤੇ ਹਾਂ, ਲਾਗੇ ਕੋਈ ਸਕੂਲ, ਕਾਲਜ, ਮੰਦਿਰ, ਗੁਰਦੁਆਰਾ, ਕੋਈ ਫੈਕਟਰੀ?
ਹਾਂ, ਫੈਕ ਫੈਕਟਰੀ ਹੈਗੀ।
ਸਟੇਸ਼ਨ ਲਾਗੇ?
ਹਾਂਜੀ, ਸਟੇਸ਼ਨ ਨੇੜੇ ਆ।
ਠੀਕ ਹੈ। ਤੇ ਕਿਸੇ ਨਾਲ ਕੰਧਾਂ ਤੇ ਨਹੀਂ ਸਾਂਝੀਆਂ ਹੋਣੀਆਂ?
ਕਿਵੇਂ?
ਕੰਧ ਤੇ ਨਹੀਂ ਕਿਸੇ ਨਾਲ ਹੋਰ ਮਕਾਨ ਨਾਲ ਸਾਂਝੀ?
ਨਾ ਨਾ, ਸੈਪਰੇਟ ਹੀ ਹੈਗਾ।
ਠੀਕ ਠੀਕ। ਇੱਕ ਆਪਣਾ ਨੰਬਰ ਬੋਲਦੇ ਹਾਂ, ਫੋਨ ਨੰਬਰ ਜਿਹੜਾ ਵੀਡੀਓ 'ਚ ਪਾਉਣਾ ਹੈ।
ਹੂੰ। ਹਾਂਜੀ ਹਾਂਜੀ, ਅਠੱਤਰ ਅੱਠ ਸੌ ਛਿਆਸੀ
ਅਠੱਤਰ ਅੱਠ ਸੌ ਛਿਆਸੀ
ਗਿਆਰਾਂ ਚਾਰ ਸੌ ਚਾਰ।
ਗਿਆਰਾਂ ਚਾਰ ਸੌ ਚਾਰ, ਠੀਕ ਹੈ।
ਜੀ।
ਤੇ ਇਹਦੇ ਲਾਗੇ ਕੋਈ ਵੱਡਾ ਸ਼ਹਿਰ ਕਿਹੜਾ ਪੈਂਦਾ ਜੇ?
ਵੱਡਾ ਸ਼ਹਿਰ ਅਬੋਹਰ ਹੀ ਹੈਗਾ, ਸੱਤ ਕਿਲੋਮੀਟਰ ਦੂਰ ਪੈਂਦਾ ਅਬੋਹਰ।
ਸੱਤ ਕਿਲੋਮੀਟਰ ਦੂਰ ਅਬੋਹਰ ਹੈ। ਤੇ ਫਾਜ਼ਿਲਕਾ ਕਿੰਨੀ ਦੂਰ ਹੈ?
ਹਾਂ। ਫਾਜ਼ਿਲਕਾ ਤਾਂ ਫਿਰ ਜ਼ਿਲ੍ਹਾ ਆ ਗਿਆ ਨਾ, ਉਹ ਚਾਲੀ ਕਿਲੋਮੀਟਰ ਹੋਏਗਾ।
ਸ਼ਹਿਰ ਚਾਲੀ ਕਿਲੋਮੀਟਰ ਉਹਦੇ ਤੋਂ।
ਹਾਂ।
ਓਕੇ, ਕੁਛ ਹੋਰ ਤੁਸੀਂ ਇਸ ਮਕਾਨ ਬਾਰੇ ਦੱਸਣਾ ਕਹਿਣਾ ਚਾਹੁੰਦੇ ਹੋ?
ਹੋਰ ਕੀ, ਬਸ ਵਧੀਆ ਹੈਗਾ ਰਹਿਣ ਨੂੰ।
ਵਧੀਆ ਹੈ ਰਹਿਣ ਨੂੰ, ਵੈਰੀ ਗੁੱਡ।
ਹੂੰ, ਪੰਜ ਕਿਲੋਮੀਟਰ ਹੈਗਾ ਉਵੇਂ ਤਾਂ ਦੂਰ ਆ, ਦੋ ਕਿਲੋਮੀਟਰ ਉਵੇਂ ਘੁੰਮ ਕੇ ਆਉਣਾ ਹੁੰਦਾ ਨਾ ਪਿੰਡ 'ਚ, ਤਾਂ ਕਰਕੇ। ਉਹ ਮੇਨ ਰੋਡ ਜਿਹੜੀ ਹੈਗੀ ਆ, ਉਹ ਹਾਈਵੇ ਰੋਡ ਜਿਹੜੀ ਹੈਗੀ ਉਹ ਪੰਜ ਕਿਲੋਮੀਟਰ ਹੀ, ਹਾਂ, ਮਤਲਬ ਪੰਜ ਨੇੜੇ ਹੀ ਆ ਉਹ, ਦੋ ਕਿਲੋਮੀਟਰ 'ਚ ਡਿਫਰੈਂਸ ਪੈਂਦਾ ਉਹ।
ਅੱਛਾ ਅੱਛਾ, ਚਲੋ ਠੀਕ। ਅੱਛਾ ਅੱਛਾ ਅੱਛਾ, ਠੀਕ। ਅੱਛਾ ਅੱਛਾ ਅੱਛਾ। ਇਹਦੇ ਬਾਕੀ ਵੇਖੋ, ਇੱਕ ਪਾਸੇ ਦੇ ਇਹਦੇ ਰਸਤਾ ਏ ਤੇ ਬਾਕੀ ਤਿੰਨ ਪਾਸੇ ਕੀ ਕੀ ਹੈਗਾ ਏ?
ਅਬੋਹਰ ਤਾਂ ਉਵੇਂ ਪੰਜ ਕਿਲੋਮੀਟਰ ਹੀ ਆ। ਉਹ ਪੈਲੀ ਹੈਗੀ ਆ ਨਾ ਨਾਲ।
ਅੱਛਾ, ਨਾਲ ਪੈਲੀ ਏ। ਉਹ ਤੁਹਾਡੇ ਕੋਲ ਹੀ ਹੈ ਜਾਂ ਕਿਸੇ ਹੋਰ ਕੋਲ ਹੈ ਪੈਲੀ?
ਉਹ ਹੋਰ ਦੀ ਹੈਗੀ ਆ।
ਅੱਛਾ ਅੱਛਾ, ਠੀਕ ਹੈ। ਇਹਨੂੰ ਮੇਨ ਰੋਡ ਤੋਂ ਕਿੰਨੀ ਕੁ ਦੂਰ ਹੈ ਅੰਦਰ ਇਹ?
ਹਾਂ, ਪੰਜ ਸੌ ਕਿਲੋਮੀਟਰ।
ਪੰਜ ਪੰਜ ਸੌ ਮੀਟਰ।
ਹਾਂ, ਪੰਜ ਸੌ ਮੀਟਰ ਮੀਟਰ ਹਾਂ।
ਅੱਛਾ, ਪੰਜ ਸੌ ਮੀਟਰ। ਉਹ ਕੱਚਾ ਹੀ ਰਸਤਾ ਹੈ ਜਿਹੜਾ ਨਾ ਥੋੜਾ?
ਹਾਂ, ਉਹ ਲੋਕਟੇਲ ਲੱਗੀ ਅੱਗੇ।
ਅੱਛਾ, ਲੋਕਟੇਲ ਲੱਗੀ ਹੈ, ਲੋਕਟੇਲ ਲੱਗੀ ਹੈ, ਠੀਕ ਹੈ।